ਜ਼ਿਆਦਾਤਰ ਲੋਕਾਂ ਦਾ ਇਹ ਮੰਨਣਾ ਕਿ ਜ਼ਿਆਦਾ ਪਾਣੀ ਪੀਣ ਨਾਲ ਹੀ ਉਹਨਾਂ ਨੂੰ ਬਾਰ-ਬਾਰ ਜਿਹੜਾ ਪਿਸ਼ਾਬ ਆਉਂਦਾ ਤੇ ਉਹ ਬਾਰ-ਬਾਰ ਜਿਹੜਾ ਵਾਸ਼ਰੂਮ ਜਾਂਦੇ ਨੇ, ਪਰ ਕਈ ਕਾਰਨ ਹੋਰ ਵੀ ਹੋ ਸਕਦੇ ਨੇ। ਕਿਹੜੇ ਵੱਡੇ ਕਾਰਨ ਹੋ ਸਕਦੇ ਨੇ ਬਾਰ-ਬਾਰ ਪਿਸ਼ਾਬ ਆਉਣ ਦੇ? ਧਿਆਨ ਨਾਲ ਕੱਲੀ-ਕੱਲੀ ਗੱਲ ਸੁਣ ਲੈਣਾ। ਅਕਸਰ ਲੋਕਾਂ ਨੂੰ ਲੱਗਦਾ ਕਿ ਬਾਰ-ਬਾਰ ਪਿਸ਼ਾਬ ਆਉਣਾ ਸਿਰਫ ਜ਼ਿਆਦਾ ਪਾਣੀ ਪੀਣ ਦਾ ਨਤੀਜਾ ਹੁੰਦਾ, ਪਰ ਡਾਕਟਰਾਂ ਦੇ ਮੁਤਾਬਕ ਇਹ ਕਿਸੇ ਗੰਭੀਰ ਸਿਹਤ ਸਮੱਸਿਆ ਦਾ ਇਸ਼ਾਰਾ ਵੀ ਹੋ ਸਕਦਾ। ਜੇਕਰ ਇਹ ਸਮੱਸਿਆ ਰੋਜ਼ਾਨਾ ਦੀ ਆਦਤ ਬਣ ਜਾਵੇ ਤਾਂ ਸਰੀਰ ਦੀ ਜਾਂਚ ਕਰਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਜੇਕਰ ਤੁਸੀਂ ਦਿਨ 'ਚ ਬਹੁਤ ਜ਼ਿਆਦਾ ਪਾਣੀ, ਯਾਨੀ ਕਿ ਤਿੰਨ ਲੀਟਰ ਤੋਂ ਵੱਧ ਪਾਣੀ ਪੀ ਲੈਂਦੇ ਹੋ, ਤਾਂ ਸਰੀਰ ਵਧੇਰੇ ਤਰਲ ਪਦਾਰਥ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ ਹੈ, ਸਧਾਰਨ। ਪਰ ਜੇ ਘੱਟ ਪਾਣੀ ਪੀਣ ਦੇ ਬਾਵਜੂਦ ਬਾਰ-ਬਾਰ ਪਿਸ਼ਾਬ ਆਉਂਦਾ ਤਾਂ ਇਹ ਸਮੱਸਿਆ ਦੀ ਨਿਸ਼ਾਨੀ ਹੋ ਸਕਦੀ ਹੈ। ਇਸ ਤੋਂ ਇਲਾਵਾ ਚਾਹ, ਕੌਫੀ ਤੇ ਕੋਲਡ ਡਰਿੰਕ 'ਚ ਮੌਜੂਦ ਕੈਫੀਨ ਡਾਇੂਰੇਟਿਕ ਵਜੋਂ ਕੰਮ ਕਰਦੀ ਹੈ, ਜੋ ਪਿਸ਼ਾਬ ਦੀ ਗਤੀ ਤੇਜ਼ ਕਰਦੀ ਹੈ। ਕਈ ਵਾਰ ਬਲੇਡਰ ਦੀਆਂ ਮਾਸਪੇਸ਼ੀਆਂ ਬਹੁਤ ਸੰਵੇਦਨਸ਼ੀਲ ਹੋ ਜਾਂਦੀਆਂ ਨੇ, ਜਿਸ ਕਾਰਨ ਥੋੜੀ ਜਿਹੀ ਮਾਤਰਾ 'ਚ ਵੀ ਪਿਸ਼ਾਬ ਬੰਦ ਤੇ ਟਾਇਲਟ ਜਾਣ ਦੀ ਇੱਛਾ ਹੁੰਦੀ ਹੈ। ਇਹ ਹਾਲਤ ਲੰਮੇ ਸਮੇਂ ਤੱਕ ਰਹਿ ਰਹੇ ਡਾਕਟਰਾਂ ਨਾਲ ਜ਼ਰੂਰ ਸਲਾਹ ਕਰੋ। ਕਈ ਵਾਰ ਪਿਸ਼ਾਬ ਆਉਣਾ ਜਾਂ ਸ਼ੂਗਰ ਦਾ ਇੱਕ ਆਮ ਲੱਛਣ ਵੀ ਹੈ। ਜਦੋਂ ਖੂਨ 'ਚ ਗਲੂਕੋਜ਼ ਦੀ ਮਾਤਰਾ ਵੱਧ ਜਾਂਦੀ ਹੈ ਤਾਂ ਸਰੀਰ ਵਧੇਰੇ ਸ਼ੂਗਰ ਨੂੰ ਪਿਸ਼ਾਬ ਰਾਹੀਂ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ। ਜੇਕਰ ਇਸ ਦੇ ਨਾਲ ਜ਼ਿਆਦਾ ਪਿਆਸ ਲੱਗਣ ਜਾਂ ਥਕਾਵਟ ਮਹਿਸੂਸ ਹੋਣਾ ਵੀ ਸ਼ਾਮਲ ਹੋਵੇ ਤਾਂ ਇਹ ਡਾਇਬੀਟੀਜ਼ ਦੀ ਸ਼ੁਰੂਆਤੀ ਚੇਤਾਵਨੀ ਆ। ਖਾਸ ਕਰਕੇ ਔਰਤਾਂ 'ਚ ਇਹ ਸਮੱਸਿਆ ਆਮ ਆ ਕਿ ਬਲੇਡਰ ਜਾਂ ਸੋਜ ਜਾਂ ਇਨਫੈਕਸ਼ਨ ਕਾਰਨ ਹਲਕਾ ਦਬਾਅ ਪੈਣ ਤੇ ਵੀ ਪਿਸ਼ਾਬ ਦੀ ਇੱਛਾ ਹੁੰਦੀ ਹੈ। ਜੇ ਪਿਸ਼ਾਬ ਨਾਲ ਜਲਨ, ਦਰਦ ਜਾਂ ਬਦਬੂ ਆਵੇ ਤਾਂ ਤੁਰੰਤ ਡਾਕਟਰ ਨਾਲ ਸੰਪਰਕ ਕਰੋ। ਜੇ ਕਿਡਨੀ 'ਚ ਪੱਥਰੀ ਹੈ ਤਾਂ ਵੀ ਬਾਰ-ਬਾਰ ਪਿਸ਼ਾਬ ਆ ਸਕਦਾ। ਇਸ ਦੌਰਾਨ ਪਿਸ਼ਾਬ ਕਰਦੇ ਸਮੇਂ ਦਰਦ, ਜਲਨ ਜਾਂ ਪੇਟ ਦੇ ਹੇਠਲੇ ਹਿੱਸੇ 'ਚ ਤਣਾਅ ਮਹਿਸੂਸ ਹੋ ਸਕਦਾ, ਤਾਂ ਪਿਸ਼ਾਬ ਦਾ ਰੰਗ ਗੂੜਾ ਹੋਣ ਜਾਂ ਪਿਸ਼ਾਬ ਤੋਂ ਬਾਅਦ ਵੀ ਆਰਾਮ ਨਾ ਮਿਲਣਾ ਇਸ ਦੇ ਸੰਕੇਤ ਹੋ ਸਕਦੇ ਨੇ।